ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਭਾਰਤ ਦੇ ਵਿੱਚ ਰਾਜ ਤਖਤ ਤੇ ਕਾਬਜ ਮੁਗਲ ਬਾਦਸ਼ਾਹ ਔਰੰਗਜ਼ੇਬ ਅਤੇ ਹੋਰਨਾਂ ਮੁਗਲ ਸੂਬੇਦਾਰਾਂ ਦੁਆਰਾ ਸਮੁੱਚੇ ਦੇਸ਼ ਅੰਦਰ ਮਜ਼ਹਬੀ ਕੱਟੜਤਾ ਫੈਲਾ ਕੇ ਆਮ ਲੋਕਾਂ ਤੇ ਕੀਤੇ ਜਾ ਰਹੇ ਜ਼ੁਲਮਾਂ ਨੂੰ ਠੱਲ੍ਹ ਪਾਉਣ ਦੇ ਲਈ ਭਾਰਤ ਦੇ ਵਿੱਚ ਇੱਕੋ ਇੱਕ ਮਹਾਨ ਜਰਨੈਲ ਪੈਦਾ ਹੋਇਆ ਸੀ, ਜਿਸ ਦੀ ਸੂਰਬੀਰਤਾ ਦੀਆਂ ਗਾਥਾਵਾਂ ਦੀ ਮਿਸਾਲ ਸ਼ਾਇਦ ਹੀ ਕਿਤੇ ਦੁਨੀਆ ਦੇ ਵਿੱਚ ਕਿਸੇ ਇਤਿਹਾਸ ਦੇ ਵਿੱਚ ਮਿਲਦੀ ਹੋਵੇ। ਉਹ ਸੂਰਬੀਰ ਮਹਾਨ ਯੋਧਾ ਬਾਬਾ ਬੰਦਾ ਸਿੰਘ ਬਹਾਦਰ ਸੀ। ਬਾਬਾ ਬੰਦਾ ਸਿੰਘ ਬਹਾਦਰ ਨਾ ਸਿਰਫ ਅੰਮ੍ਰਿਤਧਾਰੀ ਸੀ, ਬਲਕਿ ਇੱਕ ਬੈਰਾਗੀ ਵੀ ਸੀ। ਬਾਬਾ ਬੰਦਾ ਸਿੰਘ ਬਹਾਦਰ ਦਾ ਜਨਮ ਸੋਲਾਂ ਅਕਤੂਬਰ ਸੰਨ ਸੋਲਾਂ ਸੌ ਸੱਤਰ ਨੂੰ ਕਸ਼ਮੀਰ ਦੇ ਜੰਮੂ ਤੇ ਪੁੰਛ ਦੇ ਵਿਚਕਾਰ ਪੈਂਦੇ ਪਹਾੜੀ ਕਸਬੇ ਦੇ ਰਾਜੌਰੀ ਦੇ ਵਿੱਚ ਹੋਇਆ। ਪਿਤਾ ਰਾਮਦੇਵ ਦੇ ਘਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਬਾਬਾ ਬੰਦਾ ਸਿੰਘ ਬਹਾਦਰ ਦਾ ਪਹਿਲਾ ਨਾਮ ਲక్ష్ਮਣ ਦੇਵ ਸੀ। ਲక్ష్ਮਣ ਦੇਵ ਨੇ ਛੋਟੀ ਉਮਰ ਦੇ ਵਿੱਚ ਹੀ ਸ਼ਿਕਾਰ ਖੇਡਣਾ ਸ਼ੁਰੂ ਕਰ ਦਿੱਤਾ। ਤਲਵਾਰ ਚਲਾਉਣ ਸਮੇਤ ਹਰ ਤਰ੍ਹਾਂ ਦੀ ਮਹਾਰਤ ਛੋਟੇ ਹੁੰਦਿਆਂ ਹੀ ਇਹਨਾਂ ਨੇ ਹਾਸਿਲ ਕਰ ਲਈ। ਇੱਕ ਦਿਨ ਸ਼ਿਕਾਰ ਖੇਡਦਿਆਂ ਹੋਇਆਂ ਇੱਕ ਹਿਰਨੀ ਦਾ ਐਸਾ ਸ਼ਿਕਾਰ ਕੀਤਾ ਕਿ ਉਸਦੇ ਮਰਨ ਸਾਰ ਹੀ ਦੋ ਮਾਸੂਮ ਬੱਚੇ ਜਦ ਪੇਟ ਵਿੱਚੋਂ ਨਿਕਲੇ ਤਾਂ ਲక్ష్ਮਣ ਦੇਵ ਦੇ ਸਾਹਮਣੇ ਹੀ ਉਹਨਾਂ ਨੇ ਦਮ ਤੋੜ ਲਿਆ। ਇਹ ਘਟਨਾ ਨੇ ਲక్ష్ਮਣ ਦੇਵ ਨੂੰ ਸ਼ਾਇਦ ਪੂਰੀ ਦੁਨੀਆ ਤੋਂ ਉਪਰਾਮ ਕਰ ਦਿੱਤਾ। ਘਰ-ਬਾਰ ਤਿਆਗ ਕੇ ਉਹ ਕੁਝ ਸਾਧੂਆਂ ਦੇ ਟੋਲੇ ਵਿੱਚ ਸ਼ਾਮਿਲ ਹੋ ਕੇ ਤੀਰਥ ਯਾਤਰਾਵਾਂ ਕਰਨ ਲੱਗ ਪਏ। ਘੁੰਮਦੇ ਘੁਮਾਉਂਦੇ ਨਾਸਿਕ ਦੇ ਵਿੱਚ ਅਘੋਰਨਾਥ ਨਾਮ ਦੇ ਤਾਂਤਰਿਕ ਦੇ ਨਾਲ ਉਹਨਾਂ ਦਾ ਮੇਲ ਹੋਇਆ। ਅਘੋਰਨਾਥ ਤੰਤਰ ਮੰਤਰ ਵਿੱਦਿਆ ਦਾ ਇੱਕ ਮੰਨਿਆ ਪਰਮੰਨਿਆ ਯੋਗੀ ਸੀ। ਕੁਝ ਸਮਾਂ ਤੰਤਰ ਮੰਤਰ ਦੀ ਵਿੱਦਿਆ ਸਿੱਖੀ ਤੇ ਇਹ ਨਿਪੁੰਨ ਹੋ ਗਏ। ਲక్ష్ਮਣ ਦੇਵ ਨੇ ਆਪਣਾ ਵੱਖਰਾ ਹੀ ਡੇਰਾ ਗੋਦਾਵਰੀ ਨਦੀ ਦੇ ਕੰਢੇ ਬਣਾ ਲਿਆ। ਲక్ష్ਮਣ ਦੇਵ ਦਾ ਦੂਸਰਾ ਨਾਮ ਮਾਧੋ ਦਾਸ ਬੈਰਾਗੀ ਵੀ ਬਣ ਗਿਆ, ਜੋ ਕਿ ਆਮ ਲੋਕਾਂ ਦੇ ਵਿੱਚ ਕਾਫੀ ਪ੍ਰਚਲਿਤ ਹੋ ਗਿਆ। ਤੰਤਰ ਵਿੱਦਿਆ ਦੇ ਵਿੱਚ ਨਿਪੁੰਨ ਹੋਣ ਕਰਕੇ ਸਮੁੱਚੇ ਇਲਾਕੇ ਅੰਦਰ ਮਾਧੋ ਦਾਸ ਬੈਰਾਗੀ ਦੀਆਂ ਧੂਮਾਂ ਪੈ ਗਈਆਂ। ਇਤਿਹਾਸ ਦੇ ਵਰਕੇ ਫਰੋਲੀਏ ਤਾਂ ਇਹ ਪਤਾ ਲੱਗਦਾ ਹੈ ਕਿ ਮਾਧੋ ਦਾਸ ਆਪਣਾ ਬਾਣਾ ਤਿਆਗ ਕੇ ਕੁਝ ਸਮਾਂ ਮਰਾਠਾ ਸੈਨਾ ਦੇ ਵਿੱਚ ਆਪਣੇ ਜੰਗੀ ਕਰਤੱਵ ਵੀ ਦਿਖਾ ਚੁੱਕਿਆ ਸੀ। ਜੰਗਾਂ ਜੁੱਧਾਂ ਦੇ ਵਿੱਚ ਹੁੰਦੀ ਕਤਲੋ-ਆਮ ਤੋਂ ਦੁਖੀ ਹੋ ਕੇ ਉਸਨੇ ਮੁੜ ਬੈਰਾਗੀ ਰੂਪ ਧਾਰਨ ਕਰ ਲਿਆ ਸੀ। ਉਸਦੇ ਨਾਮ ਦੀ ਚਰਚਾ ਸੁਣ ਕੇ ਹੀ ਸਿੱਖਾਂ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਾਧੋ ਦਾਸ ਦੇ ਨਾਲ ਮੁਲਾਕਾਤ ਲਈ ਉਸਦੇ ਕੋਲ ਆਏ। ਉਸ ਤੋਂ ਬਾਅਦ ਵਾਪਰੇ ਘਟਨਾਕ੍ਰਮ ਨੇ ਸਮੁੱਚੇ ਦੇਸ਼ ਦੇ ਇਤਿਹਾਸ ਦੇ ਵਿੱਚ ਇੱਕ ਅਜਿਹਾ ਸੁਨਹਿਰੀ ਪੰਨਾ ਜੋੜ ਦਿੱਤਾ, ਜਿਸ ਦੀ ਮਿਸਾਲ ਸ਼ਾਇਦ ਹੀ ਦੁਨੀਆ ਦੇ ਇਤਿਹਾਸ ਦੇ ਵਿੱਚ ਮਿਲ ਜੇਗੀ। ਸੰਨ ਸਤਾਰਾਂ ਸੌ ਚਾਰ ਦੇ ਵਿੱਚ ਉਸ ਵੇਲੇ ਦੇ ਸਰਹੰਦ ਦੇ ਅੱਤ ਜ਼ਾਲਮ ਮੁਗਲ ਸੂਬੇਦਾਰ ਵਜ਼ੀਰ ਖਾਂ ਦੁਆਰਾ ਸਿੱਖਾਂ ਦੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਦੋ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਜਿਨ੍ਹਾਂ ਕੀ ਜਿਨ੍ਹਾਂ ਦੀ ਉਮਰ ਨੌਂ ਸਾਲ ਸੀ, ਅਤੇ ਬਾਬਾ ਫਤਿਹ ਸਿੰਘ, ਜਿਨ੍ਹਾਂ ਦੀ ਉਮਰ ਸੱਤ ਸਾਲ ਸੀ, ਉਹਨਾਂ ਨੂੰ ਜਿਉਂਦਿਆਂ ਹੀ ਨੀਹਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਸੀ। ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋ ਗਏ। ਗੁਰੂ ਸਾਹਿਬ ਆਪਣੇ ਚਾਰਾਂ ਪੁੱਤਰਾਂ ਅਤੇ ਮਾਤਾ ਗੁਜਰੀ ਜੀ ਨੂੰ ਸਿੱਖੀ ਤੋਂ ਵਾਰ ਕੇ ਤਲਵੰਡੀ ਸਾਬੋ ਦੀ ਧਰਤੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਤਿਆਰ ਕਰਵਾ ਕੇ ਦੱਖਣ ਵੱਲ ਨੂੰ ਚਾਲੇ ਪਾ ਲਏ। ਦੱਖਣ ਵੱਲ ਮਹਾਰਾਸ਼ਟਰ ਰਾਜ ਦੇ ਨੰਦੇੜ ਦੇ ਵਿੱਚ ਗੋਦਾਵਰੀ ਨਦੀ ਦੇ ਕੰਢੇ ਬੈਰਾਗੀ ਮਾਧੋ ਦਾਸ ਦੇ ਨਾਲ ਉਹਨਾਂ ਦਾ ਮੇਲ ਹੋਇਆ। ਨਵਾਂ ਜਨਮ ਉਹਨਾਂ ਦਾ ਉੱਥੋਂ ਹੀ ਗਿਣਿਆ ਜਾਂਦਾ ਹੈ, ਜਦੋਂ ਮੇਲ ਸਤਿਗੁਰਾਂ ਦੇ ਨਾਲ ਹੋਇਆ, ਉਸ ਦੀ ਤਕਦੀਰ ਬਦਲ ਗਈ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜਦੋਂ ਉਹਨਾਂ ਦਾ ਸਾਹਮਣਾ ਹੋਇਆ। ਇਤਿਹਾਸ ਦੱਸਦਾ ਹੈ ਕਿ ਪੰਦਰਾਂ ਵਰ੍ਹਿਆਂ ਦਾ ਲਛਮਣ ਦਾਸ ਜਦੋਂ ਸ਼ਿਕਾਰ ਖੇਡਦਾ ਸੀ ਤਾਂ ਪੂਰੀ ਰੂਹ ਨਾਲ ਖੇਡਦਾ ਸੀ, ਨਿਸ਼ਾਨਾ ਲਗਾਉਂਦਾ ਸੀ ਤਾਂ ਪੂਰੇ ਤਨ ਨਾਲ, ਮਨ ਨਾਲ, ਪੂਰਾ ਹੱਠੀ ਸੀ। ਪਰ ਜਦੋਂ ਸ਼ਿਕਾਰ ਖੇਡਦਿਆਂ ਇੱਕ ਵਾਰ ਹਿਰਨੀ ਦੇ ਬੱਚੇ ਦੀ ਚਾਕ ਕਿਤੇ ਪੇਟ ਦੇ ਵਿੱਚੋਂ ਤੜਪ ਤੜਪ ਮਰਦਿਆਂ ਤੱਕ ਉਸਨੇ ਆਪਣੀ ਅੱਖੀਂ ਤੱਕਿਆ ਤੇ ਉਹ ਬੈਰਾਗੀ ਹੋ ਗਿਆ। ਨਾਮ ਪਿਆ ਮਾਧੋ ਦਾਸ ਬੈਰਾਗੀ। ਉਸਨੇ ਸਭ ਬਦਲ ਦਿੱਤਾ। ਇਸ ਤੋਂ ਬਾਅਦ ਉਸਨੇ ਗੁਰੂ ਸਾਹਿਬ ਦੀ ਸ਼ਰਨ ਲੈ ਲਈ। ਗੁਰੂ ਸਾਹਿਬ ਦੇ ਨਾਲ ਉਸਦਾ ਵਾਰਤਾਲਾਪ ਹੋਇਆ। ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੇ ਉਸਦਾ ਨਾਮ ਬੰਦਾ ਸਿੰਘ ਬਹਾਦਰ ਰੱਖਿਆ ਤੇ ਗੁਰੂ ਕਾ ਬੰਦਾ ਬਣ ਗਿਆ। ਬਾਬਾ ਬੰਦਾ ਸਿੰਘ ਬਹਾਦਰ ਦੇ ਸਿੱਖੀ ਸਿਦਕ ਅਤੇ ਚੱਪੜ ਚਿੜੀ ਦੇ ਸਮੂਹ ਸ਼ਹੀਦ ਸਿੰਘਾਂ ਨੂੰ ਕੇਸਰੀ ਪ੍ਰਣਾਮ।